ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਚਾਲੀ ਗੱਡੀਆਂ ਦਾ ਕਾਫਲਾ ਜਿਹੜਾ ਨਾਭੇ ਤੋਂ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਚੰਡੀਗੜ੍ਹ ਦੇ ਵਿੱਚ ਧਰਨਾ ਲਗਾਇਆ ਜਾ ਰਿਹਾ, ਉਹਦੇ ਵਿੱਚ ਲੈ ਕੇ ਜਾ ਰਹੇ ਹਾਂ। ਅਸੀਂ ਜਿੰਨੇ ਵੀ ਸਾਡੇ ਸਾਰੇ ਨੌਜਵਾਨ ਆਏ ਨੇ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਮੋਦੀ ਸਰਕਾਰ ਨੂੰ ਦੱਸਣਾ ਵੀ ਚਾਹੁੰਦੇ ਹਾਂ ਵੀ ਕਿ ਅਸੀਂ ਜਿਹੜੇ ਆਮ ਆਦਮੀ ਪਾਰਟੀ ਵਾਲੇ ਹਾਂ, ਅਸੀਂ ਸੱਚ ਨਾਲ ਖੜ੍ਹਦੇ ਹਾਂ। ਤੁਸੀਂ ਜੋ ਵੀ ਹੈ ਉਹਨਾਂ ਨੂੰ ਸਜ਼ਾ ਦੇਵੋ, ਜਿਨ੍ਹਾਂ ਨੇ ਵੀ ਇਹ ਦੋਸ਼ੀਆਂ ਨੇ ਕਦਮ ਚੁੱਕਿਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਨਹੀਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਸ ਤੋਂ ਵੀ ਵੱਡਾ ਜਿਹੜਾ ਸੰਘਰਸ਼ ਆ ਆਮ ਆਦਮੀ ਪਾਰਟੀ ਪੂਰੇ ਦੇਸ਼ ਦੇ ਵਿੱਚ ਵਿੱਢੇਗੀ।
ਕੀ ਲੱਗਦਾ ਵੀ ਇੰਨਾ ਟਾਈਮ ਹੋ ਗਿਆ, ਸਜ਼ਾ ਕਿਉਂ ਨਹੀਂ ਦੇ ਦੇ ਰਹੀ ਸਰਕਾਰ?
ਦੇਖੋ ਜੀ, ਇਹ ਮੋਦੀ ਸਰਕਾਰ ਹੈ, ਪੂਰਾ ਤਾਨਾ ਪਹਿਲੀ ਵਾਰ ਦੇਖਿਆ ਜੀ। ਅਸੀਂ ਤਾਂ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ, ਜਿਹੜੇ ਪੰਜ ਛੇ ਮਹੀਨੇ ਦੇ ਰਹਿ ਗਏ, ਵੀ ਮਾਲਕਾ ਇਹ ਤੋਂ ਖਹਿੜਾ ਛੁਡਾ ਦੇਸ਼ ਨੂੰ, ਇੱਥੇ ਕੋਈ ਵਧੀਆ ਲੀਡਰ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਵਧੀਆ ਕੰਮ ਕਰ ਰਹੀ ਹੈ, ਇਹੋ ਜਿਹਾ ਕੋਈ ਵਧੀਆ ਇਨਸਾਨ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਏ। ਇਹਨੇ ਦੇਸ਼ ਦਾ ਬੁਰਾ ਹਾਲ ਕਰਤਾ, ਦੇਸ਼ ਦੇ ਵਿੱਚ ਬਰੀ- ਗਰੀਬੀ, ਬੇਰੁਜ਼ਗਾਰੀ ਬਹੁਤ ਹੋ ਗਈ।
ਅਸੀਂ ਅੱਜ ਕਾਫਲਾ ਜੋ ਲੈ ਕੇ ਜਾ ਰਹੇ ਹਾਂ, ਉਹ ਨਾਭਾ ਯੂਥ ਵੱਲੋਂ ਸਰਦਾਰ ਗੁਰਦੇਵ ਸਿੰਘ ਦੇਵਮਾਨ ਐਮਐਲਏ ਦੀ ਰਹਿਨਮਾਈ ਹੇਠ ਲੈ ਕੇ ਜਾ ਰਹੇ ਹਾਂ। ਤੇ ਜਿਹੜਾ ਕੇਂਦਰ ਸਰਕਾਰ ਮਨੀਪੁਰ ਦੇ ਵਿੱਚ ਧੱਕਾ ਕਰ ਰਹੀ ਆ, ਉਹਦੇ ਖਿਲਾਫ ਅਸੀਂ ਇਹ ਇਕੱਠ ਲੈ ਕੇ ਜਾ ਰਹੇ ਹਾਂ।
ਕਿੰਨਾ ਵੱਡਾ ਕਾਫਲਾ, ਕਿੰਨੀਆਂ ਗੱਡੀਆਂ ਜਾ ਰਹੀਆਂ?
ਚਾਲੀ ਪਲੱਸ ਗੱਡੀਆਂ ਨੇ ਜੀ, ਦੋ ਸੌ ਦੇ ਕਰੀਬ ਮੁੰਡੇ ਨੇ, ਠੀਕ ਹੈ ਨਾ?
ਜੇ ਗ੍ਰਿਫਤਾਰੀਆਂ ਦੇਣ ਦੀ ਲੋੜ ਪਈ, ਦਓਗੇ ਫਿਰ?
ਬਿਲਕੁਲ ਜੀ, ਪਿੱਛੇ ਨਹੀਂ ਹਟਦੇ। ਅੱਗੇ ਵੀ ਦਿੱਤੀਆਂ ਨੇ, ਹੁਣ ਵੀ ਗ੍ਰਿਫਤਾਰੀਆਂ ਦੇਵਾਂਗੇ।
ਦੇਖੋ, ਇਹ ਜਿਹੜੀ ਮਣੀਪੁਰ ਦੇ ਵਿੱਚ ਘਟਨਾ ਵਾਪਰੀ ਹੈ, ਇਹਨੂੰ ਲਗਭਗ ਤਿੰਨ ਮਹੀਨੇ ਦਾ ਟਾਈਮ ਹੋ ਗਿਆ। ਬਹੁਤ ਸ਼ਰਮ ਵਾਲੀ ਗੱਲ ਹੈ ਮੋਦੀ ਸਰਕਾਰ ਦੀ ਖਾਸ ਕਰਕੇ, ਕਿਉਂਕਿ ਤਿੰਨ ਮਹੀਨੇ ਨੂੰ ਘਟਨਾ ਵਾਪਰੀ ਨੂੰ ਹੋ ਗਈ, ਇਨਸਾਫ ਹਜੇ ਤੱਕ ਨਹੀਂ ਮਿਲਿਆ। ਔਰ ਅਸੀਂ ਅੱਜ ਸਾਡੀ ਆਮ ਪਾਰਟੀ ਦਾ ਜੋ ਧਰਨਾ ਅੱਜ ਚੰਡੀਗੜ੍ਹ ਦੇ ਵਿੱਚ ਮੋਦੀ ਸਰਕਾਰ ਦੇ ਖਿਲਾਫ, ਅਸੀਂ ਨਾਭੇ ਤੋਂ ਸਾਡੇ ਜੋ ਯੂਥ ਦੇ ਜਨਰਲ ਸੈਕਟਰੀ ਨੇ ਮਨਪ੍ਰੀਤ, ਉਹਨਾਂ ਦੀ ਅਗਵਾਈ ਦੇ ਵਿੱਚ ਵੱਡਾ ਕਾਫਲਾ ਲੈ ਕੇ ਬੀਜੇਪੀ ਸਰਕਾਰ ਦਾ ਪਿੱਟ ਸਿਆਪਾ ਕਰਨ ਚੱਲਿਆ, ਤਾਂ ਜੋ ਜਿਹੜੀ ਮਨੀਪੁਰ ਦੇ ਵਿੱਚ ਘਟਨਾ ਵਾਪਰੀ, ਉਹ ਲੜਕੀਆਂ ਨੂੰ, ਪਰਿਵਾਰਾਂ ਨੂੰ ਇਨਸਾਫ ਮਿਲ ਸਕੇ। ਔਰ ਜਿਹੜਾ ਉਹਦੇ ਭਾਈ ਨੂੰ ਉੱਥੇ ਜਿਹੜਾ ਫੌਜ ਦੇ ਵਿੱਚ ਦੇਸ਼ ਦੀ ਸੇਵਾ ਕਰ, ਉਹਨੂੰ ਵੀ ਗੋਲੀ ਮਾਰੀ ਹੈ ਤੇ ਜਿਹੜੇ ਦੋਸ਼ੀ ਨੂੰ ਸ਼ਰੇਆਮ ਘੁੰਮ ਰਹੇ ਨੇ। ਅਸੀਂ ਬੇਨਤੀ ਕਰਦੇ ਹਾਂ ਔਰ ਧਰਨਾ ਸਖਤ ਤੌਰ ਤੇ ਧਰਨਾ ਲਾ ਰਹੇ ਸੀ ਜਾ ਕੇ ਉੱਥੇ ਵੀ ਉਹ ਲੜਕੀਆਂ ਨੇ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਏ।
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਕਿ ਚਲੋ ਅਸੀਂ ਇੰਨਾ ਵਿਚਾਰੀਆਂ ਨਾਲ ਦੁਖਾਂਤ ਹੋਇਆ, ਅਸੀਂ ਉਹਨਾਂ ਦਾ ਦੁੱਖ ਤਾਂ ਨਹੀਂ ਵੰਡਾ ਸਕਦੇ, ਪਰ ਮੋਦੀ ਨੇ ਇੰਨਾ ਕਹਿਰ ਢਾਹਿਆ, ਦੋ ਤਿੰਨ ਮਹੀਨੇ ਗੱਲ ਦੱਬੀ ਜੀ। ਦੇਖੋ, ਕੋਈ ਛੋਟੀ ਮੋਟੀ ਘਟਨਾ ਹੋ ਜੇ, ਆਪਾਂ ਕੰਪਲੇਂਟ ਦੇਣ ਜਾਂਦੇ ਹਾਂ, ਥਾਣੇ ਜਾਂਦੇ ਹਾਂ, ਕਚਹਿਰੀ ਜਾਂਦੇ ਹਾਂ, ਪਰ ਉਹ ਗੱਲ ਦੇਖੋ, ਜੇ ਕੋਈ ਵੀਰ ਨੇ, ਮੈਂ ਕਹਿੰਦਾ, ਹੌਸਲਾ ਕਰਕੇ ਵੀਡੀਓ ਬਣਾਈ, ਉਹ ਵਾਇਰਲ ਹੋਈ, ਤਾਂ ਇਹ ਹੁਣ ਦੇਸ਼ ਉੱਠਿਆ ਮੋਦੀ ਖਿਲਾਫ। ਪਹਿਲਾਂ ਤਾਂ ਉਹ ਸਾਰੇ ਇਹ ਗੱਲ ਨੂੰ ਦੱਬਣਾ ਹੀ ਚਾਹੁੰਦੇ ਸੀ, ਕਿਸੇ ਆਪਣੀ ਧੀ ਭੈਣ ਦੀ ਇੱਜ਼ਤ ਰੁਲ ਜੇ ਤੇ ਔਰ ਉਹਨੂੰ ਨੰਗਾ ਘੁਮਾਇਆ ਜਾਵੇ, ਕਿੱਡਾ ਬੜਾ ਇਹ ਸ਼ਰਮਸ਼ਾਰ ਘਟਨਾ ਹੈ, ਤੇ ਮੋਦੀ ਉਹਨੀ ਕਹਿੰਦੇ ਸਾਨੂੰ ਪਤਾ ਹੀ ਨਹੀਂ। ਇਹ ਬਹੁਤ ਸ਼ਰਮਸ਼ਾਰ ਹੈ ਜੀ। ਜਿੰਨਾ ਇਹ ਇਹਦੀ ਅਸੀਂ ਵੱਧ ਤੋਂ ਵੱਧ ਨਿੰਦਾ ਕਰਦੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਮੋਦੀ ਨੂੰ ਆ ਜਿਹੜੇ ਉਹਦੇ ਰਹਿ ਗਏ ਦੋ ਚਾਰ ਮਹੀਨੇ, ਇਹ ਤੋਂ ਬਾਅਦ ਇਹੋ ਜਿਹੇ ਮਾੜੇ ਬੰਦੇ ਨੂੰ ਮੌਕਾ ਨਾ ਦੇਈਂ, ਕੋਈ ਚੰਗਾ ਸ਼ਾਸਨ ਹੋਵੇ ਸਾਡੇ ਦੇਸ਼ 'ਚ, ਸਾਡੇ ਪੰਜਾਬ 'ਚ।
ਮਸਾਂ ਸੱਤਰ ਸਾਲ ਬਾਅਦ ਚੰਗੀ ਸਰਕਾਰ ਆਈ ਹੈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਚੰਗੇ ਕੰਮ ਹੋਣ, ਜਿਹੜਾ ਕੋਈ ਵੀ ਹੈ, ਚਾਹੇ ਜਿਹੜਾ ਮਾੜਾ ਰਾਜ ਕਰਦਾ, ਉਹਨੂੰ ਪਰਮਾਤਮਾ ਬਖਸ਼ੇ ਨਾ। ਧੰਨ ਕਾਫਲਾ ਚਾਲੀ ਗੱਡੀਆਂ ਨੇ ਜੀ ਸਾਡੀਆਂ, ਦੋ ਸੌ ਦੇ ਕਰੀਬ ਮੁੰਡੇ ਨੇ ਸਾਰੇ, ਸਾਡੇ ਜਿੰਨੀ ਟੀਮ ਹੈ ਸਾਰੀ ਜਾ ਰਹੀ ਹੈ।
ਕਿੰਨੀਆਂ ਗੱਡੀਆਂ ਦਾ ਕਾਫਲਾ ਲੈ ਕੇ ਜਾ?
ਅਸੀਂ ਸਾਰਿਆਂ ਦਾ ਉਰੇ ਆਉਣ 'ਤੇ ਧੰਨਵਾਦ ਵੀ ਕਰਦੇ ਹਾਂ ਅਤੇ ਬਹੁਤ ਉੱਥੇ ਜਾ ਕੇ ਜ਼ੋਰ ਵੀ ਮਾਰਾਂਗੇ। ਜੇ ਕੋਈ ਸਾਨੂੰ ਕੋਈ ਵੀ ਕੋਈ ਉਹਨਾਂ ਦੇ ਖਿਲਾਫ ਸਟੈਪ ਚੱਕਣਾ ਪਿਆ, ਅਸੀਂ ਉਹ ਵੀ ਚੱਕਾਂਗੇ। ਬਹੁਤ ਧੰਨਵਾਦ।